ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। myselfstudychannel ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਵੀਡੀਓ ਵਿੱਚ ਆਪਾਂ ਕਰਾਂਗੇ ਸਵਰ, ਵਿਅੰਜਨ, ਅਨੁਨਾਸਿਕੀ ਵਿਅੰਜਨ, ਦੁੱਤ ਅੱਖਰ, ਲਗਾਂ ਅਤੇ ਲੱਗਾ ਅੱਖਰ। ਇਹਨਾਂ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਜਾਣਕਾਰੀ ਹਾਸਲ ਕਰਾਂਗੇ। ਸੋ ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਸਵਰ ਅਤੇ ਵਿਅੰਜਨ ਇਹ ਹਨ ਧੁਨੀਆਂ ਦੀਆਂ ਦੋ ਕਿਸਮਾਂ। ਠੀਕ ਹੈ ਜੀ, ਧੁਨੀਆਂ ਦੀਆਂ ਦੋ ਕਿਸਮਾਂ ਹਨ, ਸਵਰ ਅਤੇ ਵਿਅੰਜਨ। ਸਭ ਤੋਂ ਪਹਿਲੇ ਸਵਰ ਕੀ ਹੈ? ਤੇ ਸਵਰ ਹੈ ਉਹ ਧੁਨੀਆਂ ਜਿਨ੍ਹਾਂ ਨੂੰ ਬੋਲਣ ਸਮੇਂ ਉਚਾਰਨ ਅੰਗ ਕੋਈ ਰੁਕਾਵਟ ਨਹੀਂ ਪਾਉਂਦੇ। ਜਿਨ੍ਹਾਂ ਧੁਨੀਆਂ ਨੂੰ ਬੋਲਣ ਸਮੇਂ ਆਪਣੇ ਮੂੰਹ ਦੇ ਉਚਾਰਨ ਅੰਗ ਜਿਵੇਂ ਜੀਭ ਹੋਈ, ਦੰਦ ਹੋਣ, ਇਹ ਕਿਸੇ ਪ੍ਰਕਾਰ ਦੀ ਕੋਈ ਰੁਕਾਵਟ ਨਹੀਂ ਪਾਉਂਦੇ, ਤਾਂ ਉਹਨਾਂ ਧੁਨੀਆਂ ਨੂੰ ਸਵਰ ਧੁਨੀਆਂ ਕਿਹਾ ਜਾਂਦਾ ਹੈ। ਆਵਾਜ਼ ਮੂੰਹ ਵਿੱਚੋਂ ਬੇਰੋਕ ਬਾਹਰ ਨਿਕਲਦੀ ਹੈ। ਤੇ ਕਿਹੜੀਆਂ-ਕਿਹੜੀਆਂ ਧੁਨੀਆਂ ਸਵਰ ਧੁਨੀਆਂ ਹਨ? ਊੜਾ, ਐੜਾ ਅਤੇ ਈੜੀ ਤਿੰਨ ਅੱਖਰ ਸਵਰ ਅੱਖਰ ਹਨ, ਪਰ ਉਚਾਰਨ ਪੱਖੋਂ ਸਵਰ ਧੁਨੀਆਂ 10 ਹਨ। ਊੜਾ, ਐੜਾ ਅਤੇ ਈੜੀ ਨੂੰ ਹੀ ਲਗਾ ਲਗਾ ਕੇ 10 ਸਵਰ ਧੁਨੀਆਂ ਬਣਦੀਆਂ ਹਨ। ਕਿਹੜੀਆਂ-ਕਿਹੜੀਆਂ ਹਨ ਸਵਰ ਧੁਨੀਆਂ? ਐੜਾ, ਐੜਾ ਮੁਕਤਾ, ਐੜੇ ਕੰਨਾ ਆ, ਈੜੀ ਸਿਹਾਰੀ ਏ, ਈੜੀ ਬਿਹਾਰੀ ਈ, ਊੜੇ ਔਂਕੜ ਊ, ਊੜੇ ਦਲੈਂਕੜ ਊ, ਈੜੀ ਲਾਵਾਂ ਏ, ਐੜੇ ਦੁਲਾਵਾਂ ਐ, ਊੜੇ ਹੋੜਾ ਓ ਅਤੇ ਐੜੇ ਕਨੌੜਾ ਔ। ਇਹ ਸਨ ਸਾਡੇ ਕੋਲ ਸਵਰ ਅਤੇ ਸਵਰ ਧੁਨੀਆਂ। ਹੁਣ ਉਸ ਤੋਂ ਅੱਗੇ ਕਰਦੇ ਹਾਂ ਵਿਅੰਜਨ। ਵਿਅੰਜਨ ਕੀ ਹਨ? ਉਹ ਧੁਨੀਆਂ ਹਨ ਜਿਨ੍ਹਾਂ ਨੂੰ ਬੋਲਣ ਸਮੇਂ ਉਚਾਰਨ ਅੰਗ ਥੋੜ੍ਹੀ ਬਹੁਤ ਰੁਕਾਵਟ ਪਾਉਂਦੇ ਹਨ। ਇਹਨਾਂ ਨੂੰ ਬੋਲਣ ਸਮੇਂ ਜੀਭ ਕਦੇ ਤਾਲੂ ਨਾਲ, ਕਦੇ ਦੰਦਾਂ ਦੇ ਅੰਦਰਲੇ ਪਾਸੇ ਛੂੰਹਦੀ ਹੈ ਅਤੇ ਕਈ ਵਾਰ ਬੁੱਲ੍ਹ ਥੋੜ੍ਹੀ ਦੇਰ ਲਈ ਮੀਟੇ ਜਾਂਦੇ ਹਨ। ਪੰਜਾਬੀ ਵਰਣਮਾਲਾ ਵਿੱਚ ਸੱਸਾ ਤੋਂ ਲੱਲਾ ਤੱਕ 38 ਵਿਅੰਜਨ ਅੱਖਰ ਹਨ। ਪੰਜਾਬੀ ਵਰਣਮਾਲਾ ਵਿੱਚ ਕੁੱਲ 41 ਅੱਖਰ ਹਨ। 41 ਦੇ ਵਿੱਚੋਂ 3 ਸਵਰ ਅੱਖਰ ਊੜਾ, ਐੜਾ ਅਤੇ ਈੜੀ ਹਨ। ਠੀਕ ਹੈ ਜੀ, ਉਹਨਾਂ ਤਿੰਨਾਂ ਨੂੰ ਕੱਢ ਕੇ ਬਾਕੀ 38 ਵਿਅੰਜਨ ਅੱਖਰ ਹਨ। ਇਸ ਤੋਂ ਅੱਗੇ ਕਰਦੇ ਹਾਂ ਅਨੁਨਾਸਿਕੀ ਵਿਅੰਜਨ। ਅਨੁਨਾਸਿਕੀ ਵਿਅੰਜਨ ਕਿਹੜੇ ਹੁੰਦੇ ਹਨ? ਉਹ ਵਿਅੰਜਨ ਧੁਨੀਆਂ ਹਨ। ਅਨੁਨਾਸਿਕੀ ਵਿਅੰਜਨ ਉਹ ਵਿਅੰਜਨ ਧੁਨੀਆਂ ਹਨ ਜਿਨ੍ਹਾਂ ਦੇ ਉਚਾਰਨ ਸਮੇਂ ਆਵਾਜ਼ ਨੱਕ ਵਿੱਚੋਂ ਨਿਕਲਦੀ ਹੈ। ਗੁਰਮੁਖੀ ਲਿਪੀ ਵਿੱਚ ਅਨੁਨਾਸਿਕੀ ਧੁਨੀਆਂ ਨੂੰ ਅੰਕਿਤ ਕਰਨ ਲਈ 5 ਅੱਖਰ ਹਨ।
ਠੀਕ ਹੈ ਜੀ। ਗੁਰਮੁਖੀ ਲਿਪੀ ਦੇ ਵਿੱਚ ਅਨੁਨਾਸਿਕੀ ਧੁਨੀਆਂ ਨੂੰ ਅੰਕਿਤ ਕਰਨ ਲਈ ਪੰਜ ਅੱਖਰ ਙੰਙਾ, ඤਿඤ੍ඤਾ, ਨਾਣਾ, ਨੰਨਾ ਅਤੇ ਮੰਮਾ ਹਨ। ਅਸੀਂ ਬੋਲ ਕੇ ਜਦੋਂ ਇਹਨਾਂ ਨੂੰ ਦੇਖਦੇ ਹਾਂ ਤਾਂ ਮਹਿਸੂਸ ਹੁੰਦਾ ਹੈ ਕਿ ਆਵਾਜ਼ ਥੋੜ੍ਹੀ ਜਿਹੀ ਨੱਕ ਦੇ ਵਿੱਚੋਂ ਹੋ ਕੇ ਆਉਂਦੀ ਹੈ। ਮੇਰੇ ਨਾਲ ਇੱਕ ਵਾਰੀ ਤੁਸੀਂ ਵੀ ਬੋਲ ਕੇ ਦੇਖੋ, ਙੰਙਾ, ඤਿඤ੍ඤਾ, ਨਾਣਾ, ਨੰਨਾ ਅਤੇ ਮੰਮਾ। ਇਹ ਸਾਰੇ ਹਨ ਅਨੁਨਾਸਿਕੀ ਵਿਅੰਜਨ। ਠੀਕ ਹੈ ਜੀ। ਇੱਥੇ ਇੱਕ ਨੋਟ ਕਰਨ ਲਈ ਇਹ ਗੱਲ ਲਿਖੀ ਗਈ ਹੈ ਕਿ ਅਜੋਕੀ ਪੰਜਾਬੀ ਭਾਸ਼ਾ ਵਿੱਚ ਙੰਙਾ, ඤਿඤ੍ඤਾ, ਨਾਣਾ ਅਤੇ ਰਾੜਾ ਅਤੇ ਲੱਲੇ ਪੈਰ ਬਿੰਦੀ ਧੁਨੀਆਂ ਨਾਲ ਕੋਈ ਸ਼ਬਦ ਸ਼ੁਰੂ ਨਹੀਂ ਹੁੰਦਾ। ਜੇਕਰ ਕੋਈ ਇਹੋ ਜਿਹਾ ਸ਼ਬਦ ਸ਼ੁਰੂ ਹੁੰਦਾ ਹੈ ਇਹਨਾਂ ਪੰਜ ਧੁਨੀਆਂ ਦੇ ਵਿੱਚੋਂ, ਤਾਂ ਤੁਸੀਂ ਉਹਨੂੰ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਸਾਨੂੰ ਦੱਸ ਸਕਦੇ ਹੋ। ਠੀਕ ਹੈ ਜੀ। ਉਸ ਤੋਂ ਅੱਗੇ ਅਸੀਂ ਕਰਦੇ ਹਾਂ ਦੁੱਤ ਅੱਖਰ। ਉਹ ਅੱਖਰ ਜਿਹੜਾ ਦੋ ਅੱਖਰਾਂ ਦੇ ਮੇਲ ਤੋਂ ਬਣੇ, ਉਸ ਨੂੰ ਦੁੱਤ ਅੱਖਰ ਕਿਹਾ ਜਾਂਦਾ ਹੈ। ਇਸ ਵਿੱਚ ਇੱਕ ਅੱਖਰ ਦੂਜੇ ਅੱਖਰ ਦੇ ਪੈਰ ਵਿੱਚ ਲਿਖਿਆ ਜਾਂਦਾ ਹੈ ਅਤੇ ਦੋਵੇਂ ਮਿਲ ਕੇ ਇੱਕ ਆਵਾਜ਼ ਪੈਦਾ ਕਰਦੇ ਹਨ। ਗੁਰਮੁਖੀ ਲਿਪੀ ਵਿੱਚ ਕੇਵਲ ਤਿੰਨ ਅੱਖਰਾਂ ਦੀ ਵਰਤੋਂ ਅੱਖਰ ਦੇ ਪੈਰ ਵਿੱਚ ਕੀਤੀ ਜਾਂਦੀ ਹੈ। ਕਿਹੜੇ-ਕਿਹੜੇ ਅੱਖਰ ਹਨ ਉਹ? ਹਾਹਾ, ਰਾਰਾ ਅਤੇ ਵੱਵਾ। ਸੋ ਉਹ ਅੱਖਰ ਜਿਹੜਾ ਦੋ ਅੱਖਰਾਂ ਦੇ ਮੇਲ ਤੋਂ ਬਣੇ, ਉਸ ਨੂੰ ਦੁੱਤ ਅੱਖਰ ਕਿਹਾ ਜਾਂਦਾ ਹੈ। ਇਸ ਵਿੱਚ ਇੱਕ ਅੱਖਰ ਦੂਜੇ ਅੱਖਰ ਦੇ ਪੈਰ ਵਿੱਚ ਲਿਖਿਆ ਜਾਂਦਾ ਹੈ। ਠੀਕ ਹੈ, ਆਪਾਂ ਅੱਗੇ ਇਸ ਦੀਆਂ ਉਦਾਹਰਨਾਂ ਵੇਖਦੇ ਹਾਂ। ਹਾਹਾ ਦੀ ਪੈਰ ਵਿੱਚ ਵਰਤੋਂ ਨਾਲ ਕਿਹੜੇ-ਕਿਹੜੇ ਸ਼ਬਦ ਬਣਦੇ ਹਨ? ਪੜ੍ਹਾਈ, ਜੜ੍ਹ, ਜਿੰਨਾ। ਉਸ ਤੋਂ ਅੱਗੇ ਰਾਰਾ ਦੀ ਪੈਰ ਵਿੱਚ ਵਰਤੋਂ ਨਾਲ ਵੀ ਆਪਾਂ ਕਈ ਸ਼ਬਦ ਬਣਾਉਂਦੇ ਹਾਂ, ਜਿਵੇਂ ਪ੍ਰਗਟ, ਪੱਪੇ ਦੇ ਪੈਰ 'ਚ ਲਿਖ ਕੇ ਪ੍ਰਸ਼ਨ, ਪ੍ਰਾਰਥਨਾ, ਪ੍ਰੋਫੈਸਰ। ਠੀਕ ਹੈ ਜੀ। ਉਸ ਤੋਂ ਬਾਅਦ ਵੱਵਾ ਦੀ ਪੈਰ ਵਿੱਚ ਵਰਤੋਂ ਨਾਲ ਸਵਰ, ਸਵੈ ਜੀਵਨੀ, ਸਵੈਮਾਨ, ਸਵੈ ਵਿਸ਼ਵਾਸ ਆਦਿ ਇਸ ਤਰ੍ਹਾਂ ਦੇ ਹੋਰ ਵੀ ਕਈ ਸ਼ਬਦ ਹੋਣਗੇ। ਠੀਕ ਹੈ ਜੀ। ਜੇ ਤੁਹਾਨੂੰ ਕੋਈ ਯਾਦ ਇਹਨਾਂ ਤੋਂ ਬਿਨਾਂ ਤੇ ਤੁਸੀਂ ਉਹ ਵੀ ਸਾਨੂੰ ਦੱਸ ਸਕਦੇ ਹੋ।